Rajveer ਜਵੰਦੇ ਦੀ ਮੌਤ ਦਾ ਅਸਲ ਸੱਚ ਆਇਆ ਸਾਹਮਣੇ, ਪਿੰਜੋਰ ਪੁਲਿਸ ਨੇ ਖੋਲ੍ਹੇ ਸਾਰੇ ਰਾਜ਼। ਪੰਜਾਬੀ ਗਾਇਕ Rajveer ਜਵੰਦੇ ਦੀ ਮੌਤ ਨੇ ਹਰ ਕਿਸੇ ਦੇ ਦਿਲ ਵਿੱਚ ਸ਼ੰਕਾ ਪੈਦਾ ਕਰ ਦਿੱਤੀ ਹੈ। ਕੁਝ ਲੋਕ ਇਸ ਨੂੰ ਐਕਸੀਡੈਂਟ ਦੱਸ ਰਹੇ ਹਨ ਅਤੇ ਕੁਝ ਲੋਕ ਇਸ ਨੂੰ ਸੋਚੀ ਸਮਝੀ ਸਾਜ਼ਿਸ਼ ਦੱਸ ਰਹੇ ਹਨ। ਤੇ ਹੁਣ ਇਸ ਮਾਮਲੇ ਵਿੱਚ ਪਿੰਜੋਰ ਪੁਲਿਸ ਵੱਲੋਂ DDR ਜਾਰੀ ਕੀਤੀ ਗਈ ਹੈ ਤੇ ਪਿੰਜੋਰ ਦੀ ਪੁਲਿਸ ਨੇ ਮੀਡੀਏ ਨਾਲ ਗੱਲਬਾਤ ਕਰਦੇ ਹੋਏ ਵੱਡੇ ਸੱਚ ਦੱਸੇ ਹਨ। ਪਿੰਜੋਰ ਦੇ ਇੰਸਪੈਕਟਰ ਨੇ ਕਿਹਾ ਕਿ 27 ਸਤੰਬਰ ਨੂੰ ਜਵੰਦੇ ਦਾ ਐਕਸੀਡੈਂਟ ਹੋਇਆ ਤਾਂ ਉਹਨਾਂ ਨੂੰ 6 ਸੈਕਟਰ ਦੇ ਹਸਪਤਾਲ 'ਚੋਂ ਸਾਨੂੰ ਕਾਲ ਆਈ ਕਿ ਇਹ ਹਾਦਸਾ ਵਾਪਰਿਆ ਹੈ ਤੇ ਸਰਕਾਰੀ ਹਸਪਤਾਲ ਨੇ ਜਵੰਦੇ ਦਾ ਚੈੱਕਅਪ ਕਰਕੇ ਉਸ ਦਾ ਇਲਾਜ ਤੋਂ ਮਨ੍ਹਾ ਕਰ ਦਿੱਤਾ ਅਤੇ 28 ਸਤੰਬਰ ਨੂੰ ਜਦੋਂ ਪਤਾ ਲੱਗਿਆ ਕਿ ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਭਰਤੀ ਹੋ ਚੁੱਕਿਆ ਹੈ ਤਾਂ ਹਰਿਆਣੇ ਦੇ ਪਿੰਜੋਰ ਪੁਲਿਸ ਹਸਪਤਾਲ ਪਹੁੰਚੀ ਤੇ Rajveer ਜਵੰਦੇ ਦੇ ਸਾਥੀ ਸੁਖਵਿੰਦਰ ਸਿੰਘ ਨੇ ਆਪਣੀ ਸਟੇਟਮੈਂਟ ਪੁਲਿਸ ਨੂੰ ਦਰਜ ਕਰਵਾਈ ਤੇ ਪੁਲਿਸ ਨੇ ਦੱਸਿਆ ਕਿ ਉਹ ਸ਼ਿਮਲਾ ਜਾ ਰਹੇ ਸੀ ਤੇ ਉਹਨਾਂ ਨਾਲ ਪੰਜ ਮੋਟਰਸਾਈਕਲ ਸਨ। ਉਹ ਪੰਜ ਮੋਟਰਸਾਈਕਲਾਂ 'ਤੇ ਵੱਖਰੇ ਵੱਖਰੇ ਸਵਾਰ ਸਨ। ਤਿੰਨ ਮੋਟਰਸਾਈਕਲ ਜਵੰਦੇ ਤੋਂ ਅੱਗੇ ਹਨ ਅਤੇ ਪੁਲਿਸ ਨੇ ਦੱਸਿਆ ਕਿ ਇਸ ਸਪੀਡ ਦੇ ਉੱਤੇ ਉਹ ਮੋਟਰਸਾਈਕਲ ਨਹੀਂ ਚੱਲ ਸਕਦਾ ਕਿਉਂਕਿ ਉਹ ਰੋਡ ਮੀਂਹ ਦੇ ਕਾਰਨ ਖਰਾਬ ਸੀ। ਤੇ ਪੁਲਿਸ ਦਾ ਕਹਿਣਾ ਹੈ ਕਿ ਜੋ ਬਲੈਰੋ ਗੱਡੀ ਵਾਲੀ ਗੱਲ ਕਹੀ ਜਾ ਰਹੀ ਹੈ, ਉਹ ਸਭ ਕੁਝ ਝੂਠ ਹੈ। ਕਿਸੇ ਤਰ੍ਹਾਂ ਦੀ ਕੋਈ ਗੱਡੀ ਨਾਲ ਇਹ ਐਕਸੀਡੈਂਟ ਨਹੀਂ ਹੋਇਆ ਸਭ, ਬਲਕਿ ਇਹ ਸਾਂਢਾਂ ਦੀ ਆਪਸੀ ਲੜਾਈ ਕਾਰਨ ਹੀ ਇਹ ਪੂਰਾ ਭਾਣਾ ਵਰਤਿਆ ਹੈ। ਬਾਕੀ ਇਸ ਦੀ ਕਾਰਵਾਈ ਹਜੇ ਚੱਲ ਰਹੀ ਹੈ ਅਤੇ ਜੋ ਕਾਰਵਾਈ ਹੋਈ ਹੈ ਉਸ ਦੀ ਬੋਡੀ ਦਾ ਪੋਸਟਮਾਰਟਮ ਕਰਕੇ ਉਸ ਦੀ ਬੋਡੀ ਘਰਦਿਆਂ ਨੂੰ ਸੌਂਪ ਦਿੱਤੀ ਹੈ। ਤੇ ਪਿੰਜੋਰ ਪੁਲਿਸ ਨੇ ਇਸ ਨੂੰ ਪੂਰੀ ਤਰ੍ਹਾਂ ਕਲੀਅਰ ਕਰ ਦਿੱਤਾ ਹੈ ਕਿ ਇਹ ਇੱਕ ਸੜਕ ਹਾਦਸਾ ਹੀ ਸੀ। ਬਾਕੀ ਹਜੇ ਵੀ ਇਸ ਮਾਮਲੇ ਦੀ ਜਾਂਚ ਪੂਰੀ ਤਰ੍ਹਾਂ ਚੱਲ ਰਹੀ ਹੈ। ਬਾਕੀ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸੋ ਇਹ ਪੁਲਿਸ ਦਾ ਬਿਆਨ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਬਾਕੀ ਜੋ ਵੀ ਨਵੀਂ ਅਪਡੇਟ ਆਉਂਦੀ ਰਹੇਗੀ, ਤੁਹਾਨੂੰ ਦੱਸਦੇ ਰਹਾਂਗੇ। ਤਾਂ ਕਰਕੇ ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।